ਓ ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ। ਓ ਗੱਲ ਸੁਣ ਲਓ, ਗੱਲ ਸੁਣ ਲਓ। ਓ ਤੁਹਾਡੇ ਫਾਇਦੇ ਦੀ ਗੱਲ ਕਰਨ ਜਾ ਰਿਹਾ। ਓਏ ਆਹ ਦੇਖੋ, ਆਹ ਦੇਖੋ, ਜਿਹੜਾ ਬਾਜ਼ਾਰ 'ਚ ਤੁਸੀਂ ਲੈਂਦੇ ਹੋ 10-10 ਹਜ਼ਾਰ ਰੁਪਏ ਦਾ 2 ਪੀਸ ਕੋਟ ਪੈਂਟ, ਉਹ ਸਾਡੇ ਕੋਲ ਆ ਜਾਓ, 10,000 ਵਾਲਾ 2 ਪੀਸ ਕੋਟ ਪੈਂਟ ਸਿਰਫ 2995 'ਚ ਸਿਲਾਈ ਕਰਕੇ ਲੈ ਜਾਓ, ਨਾਲ ਇਹਦੇ ਕੁੜਤਾ ਪਜਾਮਾ ਵੀ ਫ੍ਰੀ ਦਵਾਂਗੇ। ਤੁਸੀਂ 2 ਪੀਸ ਕੋਟ ਪੈਂਟ ਲਓ, 2 ਪੀਸ ਕੋਟ ਪੈਂਟ ਦੇ ਨਾਲ ਕੁੜਤਾ ਪਜਾਮਾ ਬਿਲਕੁਲ ਫ੍ਰੀ ਦੇਣਾ ਭਰਾਵਾਂ ਨੂੰ। ਓਏ ਆ ਜਾਓ, ਆ ਜਾਓ ਭਰਾਵੋ, ਆ ਜਾਓ। ਓਏ ਕੁੜਤੇ ਪਜਾਮੇ, ਓਏ ਕੁੜਤੇ ਪਜਾਮੇ, ਆਏ ਹਾਏ ਹਾਏ, ਓ ਮੇਰਾ ਬੁੱਗਾ, ਓ ਲਾ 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 ਹੋਈ ਪਈ ਆ। ਓ ਚਾਹੇ ਵਾਈਟ ਕੁੜਤਾ ਪਜਾਮਾ ਲੈ ਲਓ, ਚਾਹੇ ਲੈ ਜਾਓ ਬਲੈਕ, ਓ ਚਾਹੇ ਲੈ ਜਾਓ ਕੋਈ ਵੀ ਕਲਰਫੁਲ ਕੁੜਤਾ ਪਜਾਮਾ। ਬਾਈ ਜੀ, ਕੁੜਤਾ ਪਜਾਮਾ ਲੈਣਾ, ਇਹਦਾ ਰੇਟ ਵੀ ਦੱਸੋ ਤੇ ਇਹਦਾ ਆਫਰ ਵੀ ਦੱਸੋ।
ਦੇਖੋ ਜੀ, 700 ਰੁਪਏ ਤੋਂ ਲੈ ਕੇ ਚਾਹੇ 7000 ਤੱਕ ਕੁੜਤਾ ਪਜਾਮਾ ਲੈ ਲਓ। ਉਹ ਸਾਰਿਆਂ ਨਾਲ ਬਾਸਕਟਾਂ ਜਾਗੋ ਵਾਲੀਆਂ ਪਲੇਨ, ਕੱਪੜਾ ਫ੍ਰੀ ਦਵਾਂਗੇ, ਬਾਸਕਟ ਵਾਲਾ ਕੱਪੜਾ ਫ੍ਰੀ ਦਵਾਂਗੇ। ਦੇਖੋ ਜੀ, ਬਲੇਜ਼ਰ ਜਿਹੜੀ ਮਰਜ਼ੀ ਲੈ ਲਓ, ਚਾਹੇ ਚੈੱਕ ਦੇ ਵਿੱਚ ਲੈ ਲਓ, ਉਹ ਚਾਹੇ ਪਲੇਨ ਦੇ ਵਿੱਚ ਲੈ ਲਓ। ਆਹ ਚੱਕੋ ਵਾਈਟ ਸ਼ਰਟਾਂ, ਜਿੰਨੀਆਂ ਮਰਜ਼ੀ ਵਾਈਟ ਸ਼ਰਟਾਂ ਬਣਾ ਲਓ। ਲੋ, ਵਾਈਟ ਸ਼ਰਟ ਨਹੀਂ ਲੈਣੀ, ਚੱਕੋ ਚੈੱਕ ਲੈ ਲਓ। ਜਿੱਡੇ ਮਰਜ਼ੀ ਬਰੀਕ ਚੈੱਕ, ਲੌਂਗ ਚੈੱਕ, ਜਿੱਦਾਂ ਦੀ ਮਰਜ਼ੀ ਵੈਰਾਈਟੀ ਲੈ ਲਓ। ਇਹ ਸਾਰੀਆਂ ਬਲੇਜ਼ਰਾਂ ਦੇ ਨਾਲ ਮਿਕਸ ਆ, ਬਲੇਜ਼ਰਾਂ ਦੇ ਨਾਲ ਜਮਾ ਫ੍ਰੀ ਦੇ ਰਹੇ ਆ, ਜਮਾ ਫ੍ਰੀ।
ਉਹ ਜਿਹੜੀ ਬਾਜ਼ਾਰ ਤੁਸੀਂ ਸ਼ੇਰਵਾਨੀ ਲੈਂਦੇ ਹੋ 20-20 ਹਜ਼ਾਰ ਰੁਪਏ ਦੀ, ਸਾਡੇ ਕੋਲ ਆ ਜਾਓ, 20,000 ਵਾਲੀ ਸ਼ੇਰਵਾਨੀ ਦਵਾਂਗੇ 7000 ਰੁਪਏ ਦੀ, ਇਹਦੇ ਨਾਲ ਦਵਾਂਗੇ ਟੌਪ ਦਾ ਲਹਿੰਗਾ ਬਿਲਕੁਲ ਫ੍ਰੀ। ਉਹ ਸ਼ੇਰਵਾਨੀ ਖਰੀਦੋ, ਨਾਲ ਲਹਿੰਗਾ ਫ੍ਰੀ ਲੈ ਜਾਓ। 5 ਦਿਨ ਆ ਤੁਹਾਡੇ ਕੋਲ, 5 ਦਿਨ, 23 ਫਰਵਰੀ ਤੱਕ ਆ ਜਾਓ। ਮਤਲਬ ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਉਹ 5 ਦਿਨ, 5 ਦਿਨ, 5 ਦਿਨ, 23 ਫਰਵਰੀ ਤੱਕ ਫਾਇਦੇ ਕਰਾਂਗੇ। ਬਸ, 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 ਐਂਡ, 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 ਬਸ, ਹੋਰ ਨਹੀਂ ਬੋਲਣਾ ਕੁਛ।
ਅਸੀਂ ਦੁਕਾਨਦਾਰਾਂ ਦੀਆਂ ਜੇਬਾਂ 'ਚ ਨਹੀਂ ਪੈਸੇ ਦੇਣੇ ਪੈਸੇ।
100 ਹੱਥ ਰਸਾ ਸਿਰੇ ਤੇ ਗੰਢ। ਉਹ ਭਰਾਵੋ ਆ ਜਾਓ, ਛੇਤੀ ਆ ਜਾਓ। ਉਹ ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ। ਉਹ ਗੱਲ ਸੁਣ ਲਓ, ਗੱਲ ਸੁਣ ਲਓ। ਉਹ ਤੁਹਾਡੇ ਫਾਇਦੇ ਦੀ ਗੱਲ ਕਰਨ ਜਾ ਰਿਹਾ। ਓਏ ਆਹ ਦੇਖੋ, ਆਹ ਦੇਖੋ, ਜਿਹੜਾ ਬਾਜ਼ਾਰ 'ਚ ਤੁਸੀਂ ਲੈਂਦੇ ਹੋ 10-10 ਹਜ਼ਾਰ ਰੁਪਏ ਦਾ 2 ਪੀਸ ਕੋਟ ਪੈਂਟ, ਉਹ ਸਾਡੇ ਕੋਲ ਆ ਜਾਓ, 10,000 ਵਾਲਾ 2 ਪੀਸ ਕੋਟ ਪੈਂਟ ਸਿਰਫ 2995 'ਚ ਸਿਲਾਈ ਕਰਕੇ ਲੈ ਜਾਓ, ਨਾਲ ਇਹਦੇ ਕੁੜਤਾ ਪਜਾਮਾ ਵੀ ਫ੍ਰੀ ਦਵਾਂਗੇ। ਤੁਸੀਂ 2 ਪੀਸ ਕੋਟ ਪੈਂਟ ਲਓ, 2 ਪੀਸ ਕੋਟ ਪੈਂਟ ਦੇ ਨਾਲ ਕੁੜਤਾ ਪਜਾਮਾ ਬਿਲਕੁਲ ਫ੍ਰੀ ਦੇਣਾ ਭਰਾਵਾਂ ਨੂੰ। ਉਹ ਤੁਸੀਂ ਸਾਡੇ ਕੋਲ ਆਉਂਦੇ ਹੋ, ਤੁਸੀਂ ਆ ਕੇ ਕਹਿੰਦੇ ਹੋ ਵੀ ਬਾਈ ਅਸੀਂ ਲੈਣਾ ਕੁੜਤਾ ਪਜਾਮਾ, ਕੁੜਤਾ ਪਜਾਮਾ ਖਰੀਦਣ ਵਾਲੇ ਭਰਾਵਾਂ ਨੂੰ ਦਵਾਂਗੇ ਟੌਪ ਦੀ ਬਾਸਕਟ ਫ੍ਰੀ। ਪੂਰੇ ਪੰਜਾਬ ਨਾਲੋਂ ਸਸਤੇ ਰੇਟ, ਨਾਲ ਆਈਟਮਾਂ ਵੀ ਫ੍ਰੀ ਕਰਤੀਆਂ। ਉਹ ਜਿਹੜੀ ਬਾਜ਼ਾਰ ਤੁਸੀਂ ਸ਼ੇਰਵਾਨੀ ਲੈਂਦੇ ਹੋ 20-20 ਹਜ਼ਾਰ ਰੁਪਏ ਦੀ, ਸਾਡੇ ਕੋਲ ਆ ਜਾਓ, 20,000 ਵਾਲੀ ਸ਼ੇਰਵਾਨੀ ਦਵਾਂਗੇ 7000 ਰੁਪਏ ਦੀ, ਇਹਦੇ ਨਾਲ ਦਵਾਂਗੇ ਟੌਪ ਦਾ ਲਹਿੰਗਾ ਬਿਲਕੁਲ ਫ੍ਰੀ। ਉਹ ਸ਼ੇਰਵਾਨੀ ਖਰੀਦੋ, ਨਾਲ ਲਹਿੰਗਾ ਫ੍ਰੀ ਲੈ ਜਾਓ। ਤੁਸੀਂ ਬਲੇਜ਼ਰ ਲੈਣੀ ਆ, ਰੰਗ ਬਲੈਕ ਲੈਣਾ, ਵਾਈਟ ਲੈਣਾ, ਉਹ ਜਿਹੜਾ ਮਰਜ਼ੀ ਰੰਗ ਲੈ ਜਾਓ। ਬਾਜ਼ਾਰ ਨਾਲੋਂ ਬਲੇਜ਼ਰ ਦੇ ਰੇਟ ਵੀ ਅੱਧੇ ਕਰਤੇ ਆ। ਬਲੇਜ਼ਰ ਦੇ ਨਾਲ ਤੁਹਾਨੂੰ ਦਵਾਂਗੇ ਸ਼ਰਟ, ਕਮੀਜ਼ ਬਿਲਕੁਲ ਫ੍ਰੀ ਦਵਾਂਗੇ। ਬਾਕੀ ਤੁਸੀਂ ਡਿਜ਼ਾਈਨਰ ਲੈਣੀ ਆ ਬਾਸਕਟਾਂ, ਉਹ ਤੁਸੀਂ ਲੈਣੇ ਡਿਜ਼ਾਈਨਰ ਕੁੜਤੇ ਪਜਾਮੇ, ਉਹ ਅੱਤ ਦੇ ਸ਼ੌਕੀਨ ਮੁੰਡਿਆਂ ਨੇ ਲੈਣੇ ਆ ਟਕਸੀਡੋ ਵਾਲੇ ਲਗਜ਼ਰੀ ਕੋਟ ਪੈਂਟ, ਇਹਨਾਂ ਉੱਤੇ ਵੀ ਟੌਪ ਦੀਆਂ ਆਫਰਾਂ, ਟੌਪ ਦੀਆਂ ਆਫਰਾਂ। ਓ ਬਾਈ, ਓ ਬਾਈ, ਉਹ ਕਰੀ ਕੀ ਜਾਂਦਾ? ਉਹ ਤੁਸੀਂ ਤਾਂ ਪਟਾਕੇ ਪਾਈ ਜਾਂਦੇ ਹੋ। ਓਏ ਇਹਦੇ ਨਾਲ ਆਹ ਫ੍ਰੀ, ਇਹਦੇ ਨਾਲ ਆਹ ਫ੍ਰੀ, ਇੱਕ ਰੇਟ ਬਾਜ਼ਾਰ ਨਾਲੋਂ ਅੱਧੇ, ਓਏ ਉੱਤੋਂ ਚੀਜ਼ਾਂ ਫ੍ਰੀ। ਉਹ ਤੁਸੀਂ ਪਾਗਲ ਪੁਗਲ ਤਾਂ ਨਹੀਂ ਹੋ ਗਏ?
ਉਹ ਲੋਕਾਂ ਦਾ ਫਾਇਦਾ ਕਰਨ 'ਚ ਕਿਹੜਾ ਪਾਗਲ ਹੁੰਦਾ ਭਾਜੀ? ਓਏ ਕੱਪੜਾ ਟੌਪ ਕਲਾਸ ਦਾ। ਹੈਲੋ ਹੈਲੋ ਹੈਲੋ, ਮੈਂ ਕਹਿੰਦਾ ਕੱਪੜੇ ਦੀ ਕੁਆਲਿਟੀ ਚੈੱਕ ਕਰ ਲਓ। ਹੈਲੋ, ਇਹਨੂੰ ਤਾਂ ਕੀ ਹੋਣਾ, ਕੱਪੜਾ ਲੋਹਾ ਭਾਜੀ। ਆ ਆ ਆ
ਉਹ ਪੈ ਗਏ ਪਟਾਕੇ, ਓਏ ਪੈ ਗਏ ਪਟਾਕੇ।
ਪੈ ਗਏ ਪਟਾਕੇ। ਓਏ ਕੋਟ ਪੈਂਟ ਦੇਤਾ, ਰੰਗ ਜਿਹੜਾ ਮਰਜ਼ੀ ਬਣਾ ਲਓ। ਓਏ ਆ ਚੱਕੋ, ਨਾਲ ਗੀਜ਼ਾ ਫੀਲ ਦੇ ਕੁੜਤੇ ਪਜਾਮੇ ਫ੍ਰੀ। ਚਾਹੇ ਚਿੱਟਾ ਰੰਗ ਲੈ ਲਓ, ਚਾਹੇ ਨੀਲਾ ਰੰਗ ਲੈ ਲਓ, ਓਏ ਚਾਹੇ ਮਸਟਰਡ, ਜਿਹੜੇ ਮਰਜ਼ੀ ਰੰਗ ਬਣਾ ਲਓ, ਅਸੀਂ 700 ਵਾਲਾ ਕੁੜਤਾ ਪਜਾਮਾ ਦੇਣਾ ਫ੍ਰੀ।
ਉਹ ਦੇਖੋ ਜੀ, ਬਾਰ-ਬਾਰ ਕਹਿਣਾ, ਤੁਸੀਂ ਇੱਥੇ ਆਉਣਾ, ਸਿਰਫ ਕੋਟ ਪੈਂਟ ਦੇ ਪੈਸੇ ਦੇਣੇ ਆ। 10,000 ਦਾ 2 ਪੀਸ ਕੋਟ 2995 ਚ ਸਿਲਾਈ ਕਰਕੇ ਦੇਣਾ, ਉਹਦੇ ਨਾਲ ਆ ਕੁੜਤਾ ਪਜਾਮਾ ਫ੍ਰੀ ਦੇ ਰਹੇ ਆ, ਫ੍ਰੀ, ਜਿਹੜਾ 1 ਰੁਪਿਆ ਵੀ ਨਹੀਂ ਲੈਣਾ। ਉਹ ਬਾਈ ਕੋਈ ਸ਼ੌਕੀਨ ਮੁੰਡਾ ਆ ਗਿਆ, ਉਹ ਕਹਿੰਦਾ ਮੈਨੂੰ ਸੀਆਰਾਮ ਚਾਹੀਦਾ, ਮੈਨੂੰ ਰੇਮੰਡ ਚਾਹੀਦਾ, ਮੈਨੂੰ ਇਟਾਲੀਅਨ ਚਾਹੀਦਾ।
ਜੀ
ਉਹ ਟੌਪ ਦੇ ਲਗਜ਼ਰੀ ਕੋਟ ਪੈਂਟਾਂ ਨਾਲ ਕੋਈ ਟੌਪ ਦਾ ਗਿਫਟ ਦੋ ਹਨਾ।
ਬਿਲਕੁਲ ਭਾਜੀ, ਆ ਚੱਕੋ, ਸੀਆਰਾਮ ਦਾ ਕੱਪੜਾ ਜਿਹੜਾ ਲਊਗਾ, ਚਾਹੇ ਰੇਮੰਡ ਦਾ ਕੱਪੜਾ ਲਊਗਾ, ਉਹਨਾਂ ਦੇ ਨਾਲ ਅਸੀਂ ਦੇਣ ਜਾ ਰਹੇ ਹਾਂ ਰੇਮੰਡ ਦੇ ਕੋਟ ਪੈਂਟ ਦੇ ਨਾਲ ਪੇਪਰ ਕੋਟਨ ਮੈਂ ਲਿਆ ਬਿਲਕੁਲ ਫ੍ਰੀ ਕੁੜਤਾ ਪਜਾਮਾ।
ਉਹ ਬਾਈ 2.5-2.5 3-3 ਹਜ਼ਾਰ ਦਾ ਕੁੜਤਾ ਪਜਾਮਾ ਬਾਜ਼ਾਰ 'ਚ ਮਿਲਦਾ ਹੈ?
ਬਿਲਕੁਲ ਭਾਜੀ, ਰੇਮੰਡ ਦਾ ਕੋਟ ਪੈਂਟ ਵੀ ਅਸੀਂ 6200 ਰੁਪਏ ਦਾ ਦੇਣਾ ਤੇ ਨਾਲ ਪੇਪਰ ਕਾਟਨ ਦਾ ਕੁੜਤਾ ਪਜਾਮਾ ਫ੍ਰੀ ਦੇਣਾ।
6200 ਦਾ ਦਵਾਂਗੇ, ਤੁਸੀਂ ਕੋਟ ਪੈਂਟ ਸਿਲਾਈ ਕਰਕੇ ਕਹਿ ਰਹੇ ਹੋ?
ਬਿਲਕੁਲ ਭਾਜੀ, ਸੀਆਰਾਮ ਦਾ ਕੋਟ ਪੈਂਟ ਸਿਲਾਈ ਕਰਕੇ 6200 ਰੁਪਏ ਦਾ।
ਲਓ ਆਹ ਦੇਖੋ ਜੀ, ਟੌਪ ਦਾ ਲਗਜ਼ਰੀ ਕੋਟ ਪੈਂਟ ਦੇ ਨਾਲ ਟੌਪ ਦਾ ਲਗਜ਼ਰੀ ਪੇਪਰ ਕਾਟਨ ਦਾ ਕੁੜਤਾ ਪਜਾਮਾ ਲੈ ਜਾਓ ਫ੍ਰੀ ਤੁਸੀਂ। ਅੱਛਾ ਬਾਈ, ਬਲੇਜ਼ਰ ਲੈਣੀ, ਬਲੇਜ਼ਰਾਂ ਦੇ ਦੱਸੋ ਕੀ ਆਫਰ ਆ? ਸਾਡੇ ਅਫਸਰ ਦੇਖ ਰਹੇ ਯਾਰ, ਪੜ੍ਹੇ ਲਿਖੇ ਮੁੰਡੇ ਦੇਖ ਰਹੇ ਆ, ਕਹਿੰਦੇ ਕੋਟ ਪੈਂਟ ਤਾਂ ਪਾਵਾਂਗੇ ਅਸੀਂ, ਬਲੇਜ਼ਰ ਹੀ ਪਾਉਣੀ।
ਬਿਲਕੁਲ ਜੀ।
ਐਦਾਂ ਦੇ ਬੁਲਬੁਲ ਦੇ ਬੱਚਿਆਂ ਵਰਗੇ ਡਿਜ਼ਾਈਨ ਆ ਗਏ, ਰੰਗ ਆ ਗਏ, ਬਲੇਜ਼ਰ ਦੇ ਨਾਲ ਕੀ ਆਫਰ ਆ?
ਦੇਖੋ ਜੀ, ਬਲੇਜ਼ਰ ਜਿਹੜੀ ਮਰਜ਼ੀ ਲੈ ਲਓ, ਚਾਹੇ ਚੈੱਕ ਦੇ ਵਿੱਚ ਲੈ ਲਓ, ਓਏ ਚਾਹੇ ਪਲੇਨ ਦੇ ਵਿੱਚ ਲੈ ਲਓ। ਆਹ ਚੱਕੋ ਵਾਈਟ ਸ਼ਰਟਾਂ, ਜਿੰਨੀਆਂ ਮਰਜ਼ੀ ਵਾਈਟ ਸ਼ਰਟਾਂ ਬਣਾ ਲਓ। ਲੋ ਵਾਈਟ ਸ਼ਰਟ ਨਹੀਂ ਲੈਣੀ, ਚੱਕੋ ਚੈੱਕ ਲੈ ਲਓ, ਜਿੱਡੇ ਮਰਜ਼ੀ ਬਰੀਕ ਚੈੱਕ, ਲੌਂਗ ਚੈੱਕ, ਜਿੱਦਾਂ ਦੀ ਮਰਜ਼ੀ ਵੈਰਾਈਟੀ ਲੈ ਲਓ। ਇਹ ਸਾਰੀਆਂ ਬਲੇਜ਼ਰਾਂ ਦੇ ਨਾਲ ਮਿਕਸ ਆ, ਬਲੇਜ਼ਰਾਂ ਦੇ ਨਾਲ ਜਮਾ ਫ੍ਰੀ ਦੇ ਰਹੇ ਆ, ਜਮਾ ਫ੍ਰੀ।
ਓਏ ਆ ਜਾਓ, ਓਏ ਆ ਜਾਓ, ਆ ਜਾਓ ਭਰਾਵੋ, ਆ ਜਾਓ। ਓਏ ਕੁੜਤੇ ਪਜਾਮੇ, ਓਏ ਕੁੜਤੇ ਪਜਾਮੇ, ਆਏ ਹਾਏ ਹਾਏ, ਓ ਮੇਰਾ ਬੁੱਗਾ, ਓ ਲਾ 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 ਹੋਈ ਪਈ ਆ। ਓ ਚਾਹੇ ਵਾਈਟ ਕੁੜਤਾ ਪਜਾਮਾ ਲੈ ਲਓ, ਚਾਹੇ ਲੈ ਜਾਓ ਬਲੈਕ, ਓ ਚਾਹੇ ਲੈ ਜਾਓ ਕੋਈ ਵੀ ਕਲਰਫੁਲ ਕੁੜਤਾ ਪਜਾਮਾ। ਬਾਈ ਜੀ, ਕੁੜਤਾ ਪਜਾਮਾ ਲੈਣਾ, ਇਹਦਾ ਰੇਟ ਵੀ ਦੱਸੋ ਤੇ ਇਹਦਾ ਆਫਰ ਵੀ ਦੱਸੋ।
ਦੇਖੋ ਜੀ, 700 ਰੁਪਏ ਤੋਂ ਲੈ ਕੇ ਚਾਹੇ 7000 ਤੱਕ ਕੁੜਤਾ ਪਜਾਮਾ ਲੈ ਲਓ, ਉਹ ਸਾਰਿਆਂ ਨਾਲ ਬਾਸਕਟਾਂ ਜਾਗੋ ਵਾਲੀਆਂ ਪਲੇਨ ਕੱਪੜਾ ਫ੍ਰੀ ਦਵਾਂਗੇ, ਬਾਸਕਟ ਵਾਲਾ ਕੱਪੜਾ ਫ੍ਰੀ ਦਵਾਂਗੇ,
ਮਤਲਬ ਕੁੜਤੇ ਪਜਾਮੇ ਨਾਲ ਬਾਸਕਟ ਬਿਲਕੁਲ ਫ੍ਰੀ।
ਬਿਲਕੁਲ ਫ੍ਰੀ। ਰੰਗ ਚਾਹੇ ਆਹ ਟੈਨ ਬਣਾ ਲਓ, ਚਾਹੇ ਬਲੈਕ ਬਣਾ ਲਓ, ਚਾਹੇ ਗ੍ਰੇ ਬਣਾ ਲਓ ਤੇ ਚਾਹੇ ਬਣਾ ਲਓ ਬਾਸਕਟ ਪਿਸਤਾ ਕਲਰ ਦੀ।
ਦੇਖੋ ਜੀ, ਪਿੰਡਾਂ ਵਾਲੇ ਸਰਪੰਚਾਂ, ਪੰਚਾਂ, ਲੰਬੜਦਾਰਾਂ, ਕੌਂਸਲਰਾਂ, ਮੰਤਰੀਆਂ, ਐਮਐਲਏ ਨੇ ਵੱਡੇ ਫਾਇਦੇ ਕਰੀ ਜਾਂਦੇ ਕੁੜਤੇ ਪਜਾਮੇ 'ਚ। ਤੁਸੀਂ ਲੈਣੀਆਂ ਸ਼ੇਰਵਾਨੀਆਂ, ਮੁੰਡੇ ਸਾਡੇ ਦਾ ਆ ਗਿਆ ਵਿਆਹ, ਬਈ ਮੁੰਡੇ ਦਾ ਫਾਇਦਾ ਤਾਂ ਕਰਤਾ, ਉਹ ਸਾਡੀ ਭਾਬੀ ਲਈ ਕੀ ਦੇ ਰਹੇ ਹੋ, ਉਹ ਮੁੰਡੇ ਦੀ ਘਰ ਵਾਲੀ ਲਈ ਕੀ ਦੇ ਰਹੇ ਹੋ, ਉਹ ਵੀ ਦੱਸੋ।
ਉਹ ਦੇਖੋ ਜੀ, ਸ਼ੇਰਵਾਨੀਆਂ ਲੈ ਲਓ, ਚਾਹੇ 5000 ਦੀ ਲੈ ਲਓ, ਚਾਹੇ 15,000 ਦੀ ਲੈ ਲਓ, ਚੱਕੋ ਲਹਿੰਗਾ ਫ੍ਰੀ ਦਵਾਂਗੇ, ਲਹਿੰਗਾ ਫ੍ਰੀ ਦਵਾਂਗੇ, ਸ਼ੇਰਵਾਨੀ ਦੇ ਨਾਲ ਇੱਕ ਲਹਿੰਗੇ ਦਾ ਕੱਪੜਾ ਜਮਾ ਫ੍ਰੀ ਦਵਾਂਗੇ।
ਦੇਖੋ ਜੀ, ਓਪਨ ਚੈਲੰਜ ਕਰਦੇ ਆ ਦੋਨੇ ਬਾਹਾਂ ਖੜੀਆਂ ਕਰਕੇ, ਇਹ ਪੂਰੇ ਇੰਡੀਆ ਦੀ ਸਭ ਤੋਂ ਵੱਡੀ ਸੇਲ ਲਾਤੀ ਆ। ਤੁਹਾਨੂੰ ਅਸੀਂ ਕੋਟ ਪੈਂਟ ਦੇ ਨਾਲ ਕੁੜਤਾ ਪਜਾਮਾ ਫ੍ਰੀ ਦੇਈ ਜਾਂਦੇ ਆ ਬਈ, ਉਹ ਕੁੜਤੇ ਪਜਾਮੇ ਨਾਲ ਬਾਸਕਟ ਫ੍ਰੀ ਦੇਈ ਜਾਂਦੇ ਆ, ਸ਼ੇਰਵਾਨੀਆਂ ਲਹਿੰਗਾ ਫ੍ਰੀ ਦੇਈ ਜਾਂਦੇ ਆ, ਉਹ ਤੁਹਾਨੂੰ ਬਲੇਜ਼ਰ ਦੇ ਨਾਲ ਸ਼ਰਟ ਫ੍ਰੀ ਦੇਈ ਜਾਂਦੇ ਆ। ਰੇਟ 1 ਰੁਪਈਆ ਵੀ ਨਹੀਂ ਵਧਾਇਆ, ਰੇਟ ਬਾਜ਼ਾਰ ਨਾਲੋਂ ਅੱਧੇ ਕੀਤੇ ਹੋਏ ਆ, ਸਿਲਾਈ ਦੇ ਰੇਟ ਤੇ ਕੱਪੜਾ ਦੇਈ ਜਾਂਦੇ ਆ। ਛੇਤੀ ਆ ਜਾਓ Matu Shree Dastar, Baghapurana Moga ਰੋਡ ਤੇ। ਗੱਲ ਸੁਣ ਲਓ ਮੇਰੀ, 5 ਦਿਨ ਆ ਸਾਡੇ ਕੋਲ, 5 ਦਿਨ, 23 ਫਰਵਰੀ ਤੱਕ ਆ ਜਾਓ। ਮਤਲਬ ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਉਹ 5 ਦਿਨ, 5 ਦਿਨ, 5 ਦਿਨ, 23 ਫਰਵਰੀ ਤੱਕ ਫਾਇਦੇ ਕਰਾਂਗੇ।
ਬਿਲਕੁਲ ਭਾਜੀ, ਆਹੀ ਸਟਾਕ ਆ ਸਾਡੇ ਕੋਲੇ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਆਹ ਚੈੱਕ ਕਰ ਲਓ, ਸੀਆਰਾਮ ਰੇਮੰਡ ਦਾ ਚਾਹੇ ਟਵੀਟ ਦੇ ਵਿੱਚ ਸਿਰਫ ਆਹੀ ਮਾਲ ਪਿਆ। ਉਹ ਚਾਹੇ ਦੁਕਾਨਦਾਰ ਆ ਜਾਣ, ਉਹ ਚਾਹੇ ਆਮ ਲੋਕ ਆ ਜਾਣ, ਚਾਹੇ ਥਾਨ ਦੇ ਥਾਨ ਲੈ ਜਾਓ, ਜਿਹੜਾ ਮਰਜ਼ੀ ਕੱਪੜਾ ਲੈ ਜਾਓ, ਜੋ ਫ੍ਰੀ ਕਿਹਾ ਉਹ ਦਵਾਂਗੇ। ਰੇਮੰਡ ਸੀਆਰਾਮ ਦੇ ਕੋਟ ਪੈਂਟ ਨਾਲ ਪੇਪਰ ਕਾਟਨ ਫ੍ਰੀ ਦਵਾਂਗੇ।
ਬਾਈ ਇੱਕ ਗੱਲ ਕਲੀਅਰ ਕਰ ਦਿਓ, ਤੁਸੀਂ ਕਹਿੰਦੇ ਹੋ ਵੀ ਕੁੜਤੇ ਪਜਾਮਾ ਫ੍ਰੀ ਲੈ ਜਾਓ, ਬਾਸਕਟ ਫ੍ਰੀ ਲੈ ਜਾਓ, ਸਾਰਾ ਕੁਝ ਜੋ ਫ੍ਰੀ ਦਿੰਦੇ ਹੋ, ਇਹ ਸਿਲਾਈ ਕਰਕੇ ਦਿੰਦੇ ਹੋ, ਕੱਲਾ ਕੱਪੜਾ ਦੇ ਰਹੇ ਹੋ?
ਬਿਲਕੁਲ। ਨਹੀਂ ਭਾਜੀ, ਕੱਲਾ ਕੱਪੜਾ ਦੇ ਰਹੇ ਆ। ਜਿਹੜਾ ਕੱਲਾ ਕੱਪੜਾ ਬਾਜ਼ਾਰਾਂ 'ਚ 3-3 ਹਜ਼ਾਰ ਦਾ ਮਿਲਦਾ ਨਾ, ਉਹ ਪੇਪਰ ਕਾਟਨ ਦਾ ਕੁੜਤਾ ਪਜਾਮਾ ਕੱਲਾ ਕੱਪੜਾ ਫ੍ਰੀ ਦੇ ਰਹੇ ਆ, ਬਾਸਕਟ ਦਾ ਕੱਪੜਾ ਕੱਲਾ ਫ੍ਰੀ ਦੇ ਰਹੇ ਆ ਔਰ ਸ਼ਰਟਾਂ ਦਾ ਕੱਪੜਾ ਵੀ ਫ੍ਰੀ ਦੇ ਰਹੇ ਆ। ਭਾਜੀ ਚੈਲੰਜ ਕਰਕੇ ਕਹਿੰਦੇ ਆ, ਸਟਾਂਪ ਪੇਪਰ ਤੇ ਲਿਖ ਕੇ ਕਹਿੰਦੇ ਆ, Matu Shree Dastar ਬਾਘੇਪੁਰਾਣੇ ਨੇ ਜੋ ਰੇਟ ਦੇਤੇ ਆ, ਜੋ ਅਸੀਂ ਫ੍ਰੀ ਦੀਆਂ ਚੀਜ਼ਾਂ ਦੇਤੀਆਂ ਵਾ, ਇਹ ਅਸੀਂ ਕੰਪਨੀ ਤੋਂ ਲੈ ਲੈ ਕੇ ਦਿੱਤੀਆਂ।
ਬਸ ਬਸ ਬਸ, ਐਂਡ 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 ਐਂਡ, ਬਸ ਹੋਰ ਨਹੀਂ ਬੋਲਣਾ ਕੁਛ।
ਅਸੀਂ ਦੁਕਾਨਦਾਰਾਂ ਦੀਆਂ ਜੇਬਾਂ 'ਚ ਨਹੀਂ ਪੈਣ ਦੇਣੇ ਪੈਸੇ।
100 ਹੱਥ ਰਸਾ ਸਿਰੇ ਤੇ ਗੰਢ।
ਉਹ ਭਰਾਵੋ ਆ ਜਾਓ, ਛੇਤੀ ਆ ਜਾਓ, ਸਕੂਟਰ, ਮੋਟਰਸਾਈਕਲ, ਗੱਡੀ ਚੱਕੋ। ਉਹ ਬੱਸ 'ਚ ਆਉਣਾ, ਬੱਸ 'ਚ ਹੀ ਆ ਜਾਓ ਯਾਰ। ਬੱਸ ਸਟੈਂਡ ਆਓ ਬਾਘੇ ਪੁਰਾਣੇ, ਉੱਥੋਂ ਲੈ ਕੇ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਰਿਕਸ਼ੇ ਵਾਲੇ ਭਰਾ ਨੂੰ 1 ਰੁਪਈਆ ਵੀ ਦੇਣ ਦੀ ਲੋੜ ਨਹੀਂ, ਕੰਪਨੀ ਵੱਲੋਂ ਵੱਡੇ ਫਾਇਦੇ ਕੀਤੇ ਜਾ ਰਹੇ ਆ। ਆਉਣਾ Matu Shree Dastar, ਮੋਗਾ ਰੋਡ, Baghapurana ਆ। ਸੇਲ ਹੈਗੀ ਆ 23 ਫਰਵਰੀ ਤੱਕ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਚੱਕ ਦਿਆਂਗੇ ਫੱਟੇ, ਫਾਇਦੇ ਵੱਡੇ ਕਰਾਂਗੇ। ਕੈਮਰਾਮੈਨ ਮੰਗਲ ਸਿੰਘ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana. ਕਿੰਨੇ ਮਿੰਟ?